ਸੁਖਬੀਰ ਬਾਦਲ ਸਮੇਤ ਇਹਨਾਂ ਉੱਤੇ ਐਨਐਸਏ ਲਾ ਕੇ ਇਹਨਾਂ ਨੂੰ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਇਹਦੇ ਉੱਤੇ ਜ਼ਮੀਨਾਂ ਹੜੱਪਣ ਦੇ ਦੋਸ਼ ਲੱਗੇ ਆ। ਇਹਦੇ ਇਹ ਵੀ ਦੱਸਿਆ ਜਾ ਰਿਹਾ ਕਿ ਕਈ ਕੇਸ ਚੱਲ ਰਹੇ ਆ ਗੁਰਵਿੰਦਰ ਢਿੱਲੋਂ ਦੇ ਉੱਪਰ ਆ। ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਆ, ਅੱਜ ਆਪਾਂ ਗੱਲਬਾਤ ਕਰਾਂਗੇ, ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਆ ਤੇ ਜਿਹੜੇ ਕਿ ਜ਼ਮਾਨਤ ਹੋਈ ਆ, ਉਹਨੂੰ ਲੈ ਕੇ ਜਿਹੜਾ ਬੜਾ ਰੌਲਾ ਪਿਆ ਰਿਹਾ ਕਿ ਜ਼ਮਾਨਤ ਆ ਜਿਹੜੀ ਰਾਧਾ ਸੁਆਮੀ ਨੇ ਕਰਾਈ ਆ, ਇਹ ਸਿੱਧਾ ਨਿਕਲ ਕੇ ਹੋਣਾ। ਲੋਕਾਂ ਵੱਲੋਂ ਜਿਹੜੀਆਂ ਪੋਸਟਾਂ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਉਹ ਪੋਸਟ ਵੀ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਂਗਾ। ਦੂਸਰੇ ਪਾਸੇ ਜਿਹੜਾ ਕਿ ਕੱਲ੍ਹ ਡੀਜੀਪੀ ਦੇ ਦਫ਼ਤਰ ਨੂੰ ਜਿਹੜਾ ਘਿਰਾਓ ਕੀਤਾ ਰਿਹਾ, ਦੋ ਘੰਟੇ ਜਿਹੜਾ ਉੱਥੇ ਨੰਗਾ ਨਾਚ ਕੀਤਾ ਇਹਨਾਂ ਨੇ, ਅਕਾਲੀਆਂ ਨੇ ਗੁੰਡਾਗਰਦੀ ਕੀਤੀ ਆ, ਪਰ ਕਿਸੇ ਨੇ ਅਜੇ ਤੱਕ ਜਿਨ੍ਹਾਂ ਨੇ ਕਿ ਸੁਖਬੀਰ ਬਾਦਲ, ਬਿਕਰਮ ਸਿੰਘ ਮਜੀਠੀਆ, ਭੂੰਦੜ ਜਾਂ ਹੋਰ ਕੁਝ ਲਾਣਾ, ਉੱਥੇ ਡੀਜੀਪੀ ਦੇ ਦੋ ਘੰਟੇ ਘੇਰੀ ਰੱਖਿਆ ਦਫ਼ਤਰ ਆ ਚੰਡੀਗੜ੍ਹ ਦੇ ਵਿੱਚ ਆ। ਤੇ ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਕਿ ਇਹਨਾਂ ਦੇ ਉੱਪਰ ਕਦੋਂ ਐਨਐਸਏ ਲੱਗੂਗੀ? ਤੁਸੀਂ ਇਹ ਐਨਐਸਏ ਕਿ ਜੀ ਥਾਣਾ ਘੇਰ ਲਿਆ ਅਜਨਾਲਾ ਦੇ ਅੰਮ੍ਰਿਤਪਾਲ ਦੇ ਉੱਪਰ ਤੇ ਉਹਦੇ ਸਾਥੀਆਂ ਦੇ ਉੱਪਰ ਐਨਐਸਏ ਲਗਾ ਦਿੱਤੀ, ਪਰ ਤੁਸੀਂ ਦੇਖੋ ਕਿ ਪੰਜਾਬ ਦਾ ਡੀਜੀਪੀ ਨੂੰ ਘੇਰ ਰੱਖਿਆ ਤੇ ਚੇਤਾਵਨੀ ਵੀ ਦਿੱਤੀ ਆ। ਤੇ ਇਸ ਤੋਂ ਵੱਧ ਹੈਰਾਨਗੀ ਵਾਲੀ ਕੀ ਗੱਲ ਹੋਊਗੀ? ਨਾ ਕਿਸੇ ਏਜੰਸੀ ਨੂੰ ਪਤਾ ਲੱਗਿਆ, ਇੰਟੈਲੀਜੈਂਸੀ ਏਜੰਸੀਆਂ ਨੂੰ, ਨਾ ਕਿਸੇ ਇਹਨਾਂ ਦੇ ਸੂਤਰਾਂ ਨੂੰ ਪਤਾ ਲੱਗਿਆ, ਤੇ ਸਿੱਧਾ ਉੱਥੇ ਕੋਰ ਕਮੇਟੀ ਦੀ ਮੀਟਿੰਗ ਕਰਦੇ ਆ ਤਾਂ ਸਿੱਧਾ ਜਾ ਕੇ ਡੀਜੀਪੀ ਦੇ ਦਫ਼ਤਰ ਨੂੰ ਘੇਰ ਲੈਂਦੇ ਆ। ਦੋ ਘੰਟੇ ਉੱਥੇ ਖੌਰੂ ਪਾਇਆਗਾ, ਬੜਾ ਜਿਹੜਾ ਜੋ ਕੁਝ ਕਰਕੇ ਆਏ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਮੈਂ ਤੁਹਾਨੂੰ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਵੀ ਸੁਣਾਉਣਾਗਾ ਤੇ ਜਿਹੜਾ ਕਿ ਇਹਨਾਂ ਨੂੰ ਦੇਖੋ ਰਾਧਾ ਸੁਆਮੀ ਆ, ਚਾਹੇ ਜੋ ਮਰਜ਼ੀ ਆ, ਜਿਹੜਾ ਮਰਜ਼ੀ ਕੋਈ ਦੇਹਧਾਰੀ ਡੰਬੀ ਗੁਰੂ ਹੋਵੇ, ਉਹਨੂੰ ਲੋਕ ਮੰਨਣ ਤੇ ਪਰ ਜਿਹੜੀਆਂ ਕਿ ਇਹ ਸਰਕਾਰਾਂ ਦੀ ਦੇਣ ਆ, ਮੈਂ ਕਹਿਣਾ ਜਿੰਨੇ ਇਹ ਡੇਰੇਦਾਰ ਖੜੇ ਕੀਤੇ ਆ, ਇਹ ਸਰਕਾਰਾਂ ਦੀ ਦੇਣ ਆ, ਪ੍ਰੈਕਟੀਕਲ ਬੰਦਿਆਂ ਦੀ ਦੇਣ ਆ। ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ ਪ੍ਰਤਾਪ ਸਿੰਘ ਬਾਜਵਾ ਦਾ, ਕਹਿੰਦਾ ਭਗਵੰਤ ਮਾਨ ਨੇ ਗੁਰੂ ਦੀ ਨਿੰਦਿਆ ਕਰ ਦਿੱਤੀ ਆ, ਉਹ ਤੁਹਾਡੇ ਲਈ ਗੁਰੂ ਹੋਊਗਾ, ਤੁਸੀਂ ਉਹਦੇ ਉੱਤੋਂ ਵੋਟਾਂ ਲੈਣੀਆਂ ਨੇ। ਸਿੱਖ ਕੌਮ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਕੋਈ ਗੁਰੂ ਨਹੀਂ। ਇਹ ਦੇਹਧਾਰੀ ਗੁਰੂ ਡਾਮਾ ਇਹ ਚਲਾਏ ਤੁਸੀਂ ਆ, ਤੁਹਾਡੀਆਂ ਸਰਕਾਰਾਂ ਨੇ ਬਿਠਾਏ ਆ। ਕੋਈ ਸਰਸੇ ਬਿਠਾਤਾ, ਕੋਈ ਨੂਰ ਮਹਿਲੀਏ ਬਿਠਾਤਾ, ਕੋਈ ਭਨਿਆਰੇ ਵਾਲਾ ਵਰਗੇ ਬਿਠਾਤਾ, ਕਿਤੇ ਆ ਬਿਆਸ ਵਰਗਾ ਜਿਹੜਾ ਡੇਰਾ ਪ੍ਰਫੁੱਲਤ ਕਿਹਨੇ ਕੀਤੇ ਆ? ਇਹ ਜਿਹੜਾ ਪ੍ਰੈਕਟੀਕਲ ਬੰਦਿਆਂ ਨੇ ਕੀਤੇ ਆ। ਇਹ ਤੁਹਾਡੀ ਸਾਰੀ ਦੇਣ ਆ। ਇਸ ਕਰਕੇ ਅੱਜ ਸਿੱਖ ਕੌਮ ਕਮਜ਼ੋਰ ਕਿਹਨੇ ਕੀਤੀ ਆ? ਇਹਨਾਂ ਡੇਰੇਦਾਰਾਂ ਨੇ। ਅੱਜ ਦੇਖੋ ਇਹਨਾਂ ਦੀ ਵੋਟਾਂ, ਵੋਟ ਬੈਂਕ ਦਾ ਐਡਾ ਅਸਰ ਹੋ ਗਿਆ ਕਿ ਸਰਕਾਰਾਂ ਵੀ ਬੜੀਆਂ ਬੜੀਆਂ ਝੁਕਦੀਆਂ ਨੇ। ਮੋਦੀ ਵਰਗੇ ਵੀ ਜਿਹੜਾ ਪ੍ਰਧਾਨ ਮੰਤਰੀ ਉਹ ਵੀ ਇਹਨਾਂ ਸਾਧਾਂ ਦੇ ਪੈਰੀ ਪੈਂਦੇ ਆ।
ਮਜੀਠੀਏ ਵਰਗੇ ਤਾਂ ਇਹਨਾਂ ਨੇ ਤਾਂ ਪੈਣੀ, ਇਹਨਾਂ ਦਾ ਸਾਰਾ ਲੁੰਗ ਲਾਣੀ ਜਿਹੜਾ ਮਜੀਠੀਆ ਹੋਇਆ ਜਾਂ ਇਹਨਾਂ ਦੀ ਜਿਹੜੀ ਸੁਖਬੀਰ ਬਾਦਲ ਦੀ ਮਾਤਾ ਸੀ ਜਾਂ ਸੁਖਬੀਰ ਬਾਦਲ, ਪ੍ਰਕਾਸ਼ ਬਾਦਲ, ਆ ਡੇਰੇ ਜਿਹੜਾ ਸੌਦਾ ਸਾਧ ਦੇ ਪੈਰੀ ਲੜਦੇ ਰਹੇ। ਨੂਰ ਮਹਿਲੇ ਦੀ ਇਹਦੀ ਮਾਂ ਸੀ ਜਿਹੜੀ ਸੁਖਬੀਰ ਬਾਦਲ ਦੀ, ਸੁਰਿੰਦਰ ਕੌਰ, ਉਹ ਪੱਕੀ ਚੇਲਣ ਸੀ, ਉਹਦੇ ਬਿਨਾਂ ਸਾਰਦੀ ਨਹੀਂ ਸੀ ਇੱਕ ਮਿੰਟ। ਜਿੱਦੇ ਉਹ ਮਰ ਗਿਆ ਫਰਿੱਜ 'ਚ ਲਾਤਾ, ਅੱਜ ਬਾਰਾਂ ਤੇਰਾਂ ਸਾਲ ਹੋ ਗਏ ਆ, ਅੱਜ ਉਹਨੂੰ ਫੂਕਣ ਦੀ ਤਿਆਰੀ ਨਹੀਂ ਕਰਦੇ। ਸਰਕਾਰਾਂ ਸੁੱਤੀਆਂ ਪਈਆਂ ਉਹ ਤੇ ਉਹ ਜਿਹੜਾ ਸਾਧ ਆ ਜਿਹੜਾ ਮਰਿਆ ਹੋਇਆ ਉਹਨੂੰ ਫਰਿੱਜ 'ਚ ਲਾਈ ਬੈਠੇ, ਕਹਿੰਦੇ ਸਾਡਾ ਸਮਾਜ ਕਹਿੰਦਾ ਸਾਧ ਸਮਾਧੀ 'ਚ ਪਿਆ ਗਾ। ਐਡੀ ਲੋਕਾਂ ਦੀ ਮਾਨਸਿਕਤਾ ਘਟੀ ਆ। ਉਹ ਡਾਕਟਰਾਂ ਨੇ ਕਹਿਤਾ, ਪੈਨਲ ਨੇ, ਕਿ ਭਾਈ ਇਹ ਤਾਂ ਕਿੱਦੇ ਦਾ ਮਰਿਆ ਮੁੱਕਿਆ ਗਾ, ਤੁਸੀਂ ਇਹਨੂੰ ਮਚਾ ਦਿਓ ਪਰੇ। ਪਰ ਕਹਿੰਦੇ ਨਹੀਂ ਜੀ, ਸਾਡਾ ਸਾਧ ਦਾ ਜਿਹੜਾ ਗੁਰੂ ਆ ਕਹਿੰਦੇ ਸਾਡਾ, ਤੇ ਉਹ ਸਮਾਧੀ 'ਚ ਬੈਠਾ ਹੈਗਾ। ਇਹ ਹਾਲ ਨੇ ਇਹਨਾਂ ਲੋਕਾਂ ਦੇ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਵੀ ਸੁਣਾਉਣਾ, ਉਸ ਤੋਂ ਪਹਿਲਾਂ ਕਿਸੇ ਨੇ ਪੋਸਟ ਭੇਜੀ ਆ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਕਿ ਲੋਕਾਂ ਵੱਲੋਂ ਇੱਕ ਪੋਸਟ ਭੇਜੀ ਗਈ ਆ, ਵਾਇਰਲ ਹੋ ਰਹੀ ਆ, ਉਹਦੇ ਉੱਤੇ ਰਾਧਾ ਸੁਆਮੀ ਗੁਰਵਿੰਦਰ ਢਿੱਲੋਂ ਬਾਰੇ ਕੀ ਲਿਖਦੇ ਆ ਲੋਕ ਆ। ਬਾਬਾ ਜੀ ਜ਼ਮਾਨਤਾਂ ਵਾਲੇ, ਤੇ ਇੱਥੇ ਉੱਪਰ ਤਾਰਾਂ ਜੋੜ ਕੇ ਜ਼ਮਾਨਤਾਂ ਕਰਾਈਆਂ ਜਾਂਦੀਆਂ ਹਨ। ਨਸ਼ਾ ਤਸਕਰ ਅਤੇ ਲੁਟੇਰੇ ਭਰਾਵਾਂ ਲਈ ਖਾਸ ਪੈਕੇਜ, ਜ਼ਮੀਨਾਂ ਦੱਬਣ ਲਈ ਇੱਕ ਵਾਰ ਜ਼ਰੂਰ ਮਿਲੋ, ਇੱਕ ਵਾਰੀ ਜ਼ਰੂਰ ਮੌਕਾ ਦਿਓ। ਤੇ ਤੁਹਾਡਾ ਖਾਸ ਡੇਰੇਦਾਰ ਗੁਰਵਿੰਦਰ ਸਿੰਘ ਢਿੱਲੋਂ, ਡੇਰਾ ਬਿਆਸ ਆ। ਜਾਣੀ ਕਿ ਇਹਦੇ ਉੱਤੇ ਜ਼ਮੀਨਾਂ ਹੜੱਪਣ ਦੇ ਦੋਸ਼ ਲੱਗੇ ਆ। ਇਹਦੇ ਇਹ ਵੀ ਦੱਸਿਆ ਜਾ ਰਿਹਾ ਕਿ ਕਈ ਕੇਸ ਚੱਲ ਰਹੇ ਆ ਗੁਰਵਿੰਦਰ ਢਿੱਲੋਂ ਦੇ ਉੱਪਰ ਆ। ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਆ, ਆਪਦੇ ਡੇਰੇ ਨੂੰ ਕਿ ਪਾਣੀ ਨਾ ਸਾਡੇ ਡੇਰੇ ਵਿੱਚ ਵੜ ਜੇ ਤਾਂ ਬੰਨ ਮਾਰ ਲੈ ਕਿ ਪੰਜਾਬ ਸਾਰਾ ਡੁੱਬਦਾ ਡੁੱਬ ਜਾਵੇ, ਸਾਡੇ ਡੇਰੇ ਵਿੱਚ ਤੁਪਕਾ ਪਾਣੀ ਦਾ ਨਹੀਂ ਆਉਣਾ ਚਾਹੀਦਾ। ਅੱਜ ਉਹਦੇ ਅੰਧੇ ਭਗਤ ਕਹਿੰਦੇ ਸਾਡਾ ਬਾਬਾ ਤਾਂ ਐ ਨਹੀਂ ਸੀ, ਸਾਡਾ ਬਾਬਾ ਤਾਂ ਐ ਨਹੀਂ ਸੀ। ਉਹ ਸਰੇਆਮ ਜਿਹੜਾ ਕਿ ਇੱਕ ਜਿਹਨੇ ਨਸ਼ੇ ਦੇ ਤਸਕਰ ਜਿਹਨੂੰ ਕਿਹਾ ਜਾਂਦਾ, ਜਿਹਨੂੰ ਇਹ ਕਿਹਾ ਜਾਂਦਾ ਕਿ ਮਾਵਾਂ ਦੇ ਪੁੱਤ ਪਤਾ ਨਹੀਂ ਕਿੰਨੇ ਕੁ ਮਰਵਾਏ ਆ, ਤੁਸੀਂ ਅੱਜ ਉਹ ਤੁਹਾਡਾ ਡੇਰੇਦਾਰ ਸਾਧ ਅੱਜ ਉਹਦੀਆਂ ਜ਼ਮਾਨਤਾਂ ਕਰਾਉਂਦਾ ਫਿਰਦਾ ਹੈਗਾ, ਉਹਦਾ ਮੁਲਾਕਾਤਾਂ ਕਰਵਾਉਂਦਾ ਫਿਰਦਾ ਹੈਗਾ। ਦੇਖੋ ਕਿ ਇੱਕ ਨਸ਼ੇ ਤਸਕਰ ਨੇ ਜਿਹੜਾ ਇੱਕ ਤੁਸੀਂ ਰੱਬ ਕਹਿ ਰਹੇ ਸੀ ਉਹਨੂੰ ਮੰਨ ਰਹੇ ਹੋ ਤੁਸੀਂ, ਜਿਹੜੇ ਕਿ ਜਿੰਨੇ ਵੀ ਤੁਸੀਂ ਉਹਦੇ ਨਾਲ ਜੁੜੇ ਹੋ, ਤੁਸੀਂ ਉਹਨੂੰ ਗੁਰੂ ਮੰਨਦੇ ਹੋ, ਰੱਬ ਮੰਨਦੇ ਹੋ, ਪਤਾ ਨਹੀਂ ਕੀ ਕੀ ਮੰਨਦੇ ਹੋ। ਜਿਸ ਤਰ੍ਹਾਂ ਸੌਦਾ ਸਾਧ ਨੂੰ ਕੋਈ ਪਿਤਾ ਮੰਨਦਾ ਗਾ, ਕੋਈ ਫਲਾਨਾ ਮੰਨਦਾ ਬਲਾਤਕਾਰੀ ਨੂੰ, ਇਸ ਤਰ੍ਹਾਂ ਕਰਕੇ ਤੁਹਾਡਾ ਹਾਲ ਹੋਇਆ ਪਿਆ ਗਾ। ਤੇ ਤੁਹਾਨੂੰ ਪਹਿਲਾਂ ਮਜੀਠੀ ਦੀ ਇੱਕ ਵੀਡੀਓ ਸੁਣਾ ਦੇਵਾਂ, ਫਿਰ ਮੈਂ ਸੁਖਬੀਰ ਬਾਦਲ ਦੀ ਇੱਕ ਵੀਡੀਓ ਸੁਣਾ ਕੇ ਅੱਗੇ ਗੱਲਬਾਤ ਆਪਾਂ ਕਰਦੇ ਹਾਂ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਆਪ ਜਿਹੜਾ ਜਿਹੜਾ ਸੰਸਦ ਵਿਧਾਇਕ ਆ ਜਿਹੜਾ ਮੀਤ ਹੇਅਰ ਦਾ ਇੱਕ ਬਿਆਨ ਆਇਆ ਹੈਗਾ, ਉਹਨੇ ਬਿਆਨ ਦਿੱਤਾ ਕਿ ਸਰਕਾਰ ਰਿਵਿਊ ਜਿਹੜੀ ਰੈਵਨਿਊ ਪਟੀਸ਼ਨ ਆ ਉਹ ਦਾਇਰ ਕਰੇਗੀ ਕਿ ਮਜੀਠੀਏ ਨੂੰ ਜ਼ਮਾਨਤ ਮਿਲਣ ਦੇ ਤੇ ਕਿ ਮਜੀਠੀਏ ਨੂੰ ਦੁਬਾਰੇ ਅੰਦਰ ਕੀਤਾ ਜਾ ਸਕਦਾ ਹੈਗਾ।
ਦੀ ਔਕਾਤ ਹੀ ਕੋਈ ਨਹੀਂ ਕਿ ਉਹ ਬਾਬਾ ਜੀ ਬਾਰੇ ਟਿੱਪਣੀ ਕਰੇ। ਠੀਕ ਹੈ ਜੀ, ਆਪਦੇ ਚਿਹਰੇ ਵੱਲ ਤੱਕੇ ਪਹਿਲਾਂ, ਸ਼ਰਾਬੀ ਕਬਾਬੀ ਬੰਦਾ।
ਕਹਿੰਦਾ ਇਹਦੀ ਔਕਾਤ ਨਹੀਂ ਭਗਵੰਤ ਮਾਨ ਦੀ, ਤੇਰੀ ਕਿੱਡੀ ਕੁ ਔਕਾਤ ਆ? ਇਹਦਾ ਸ਼ਰਾਬੀ ਕਬਾਬੀ ਮੰਨ ਲੈਂਦੇ ਆ ਕਿ ਉਹ ਹੈਗਾ ਗਾ ਜਾਂ ਮੰਨ ਲੈਂਦੇ ਆ ਹੋਊਗਾ, ਪਰ ਤੂੰ ਤੁਹਾਡੇ ਵਾਂਗੂ ਚਿੱਟਾ ਤਾਂ ਨਹੀਂ ਵੇਚਿਆ, ਚਿੱਟਾ ਬਣ ਤੁਹਾਡੇ ਵਾਂਗੂ ਜ਼ਮੀਨਾਂ ਵੇਚ-ਵੇਚ ਕੇ ਪ੍ਰਾਪਰਟੀਆਂ ਤਾਂ ਨਹੀਂ ਖੜੀਆਂ ਕੀਤੀਆਂ, ਜ਼ਮੀਨਾਂ ਤਾਂ ਨਹੀਂ ਬਣਾਈਆਂ, ਜਾਇਦਾਦਾਂ ਤਾਂ ਨਹੀਂ ਬਣਾਈਆਂ, ਲੋਕਾਂ ਦੇ ਪੁੱਤ ਤਾਂ ਨਹੀਂ ਮਾਰੇ। ਅੱਜ ਤੁਹਾਨੂੰ ਬੜਾ ਛੇਕ ਲੱਗਦਾ। ਹੁਣ ਤੁਹਾਨੂੰ ਮੈਂ ਇੱਕ ਜਿਹੜਾ ਡੀਜੀਪੀ ਨੂੰ ਚੈਲੰਜ ਕੀਤਾ ਉਹ ਵੀ ਤੁਹਾਨੂੰ ਸੁਣਾਉਣਾ ਕਿ ਹੁਣ ਭਗਵੰਤ ਮਾਨ ਸਰਕਾਰ ਆ,
ਕਿ ਪੁਲਿਸ ਜਿਹੜੀ ਪੰਜਾਬ ਦੀ ਹੈ, ਉਹ ਜਿਹਦੀ ਕੰਮ ਹੈ ਲਾਅ ਐਂਡ ਆਰਡਰ ਦੇਖਣਾ, ਗੈਂਗਸਟਰਾਂ ਦੇ ਖਿਲਾਫ, ਡਰੱਗ ਦੇ ਖਿਲਾਫ ਲੜਾਈ ਲੜਨਾ, ਉਹ ਸਹੀ ਮਾਇਨੇ ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ। ਜਿਹਨੂੰ ਜੀ ਕਰਦਾ ਝੂਠਾ ਕੇਸ ਕਰ ਦਿੰਦੇ ਆ, ਜਿਹਨੂੰ ਫੜਨਾ ਚਾਹੁੰਦੇ ਉਹਨੂੰ ਫੜ ਲੈਂਦੇ ਆ। ਆਹ ਮਾਹੌਲ ਜਿਹੜਾ ਬਣ ਗਿਆ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੇ ਡਿਸਕਸ ਕੀਤਾ, ਜਿਵੇਂ ਪਹਿਲੇ ਮਜੀਠੀਆ ਸਾਹਿਬ ਤੇ ਇਹਨਾਂ ਨੇ ਡਰੱਗਸ ਦਾ ਕੇਸ ਝੂਠਾ ਪਾਇਆ। ਜਦੋਂ ਡਰੱਗਸ ਦੇ ਕੇਸ ਵਿੱਚ ਕੁਝ ਨਹੀਂ ਮਿਲਿਆ, ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਸ਼ ਹੋਇਆ, ਉਹਦੇ ਹੀ ਦਫ਼ਤਰ ਕਿਸੇ ਉਹਨੂੰ ਲੈ ਕੇ ਕੋਹਲੀ ਨੂੰ ਵਰਤ ਕੇ, ਕਿਉਂਕਿ ਸਿੱਧਾ ਦਾ ਪੰਗਾ ਲੈਂਦੇ ਨਹੀਂ, ਤੇ ਉਹ ਵਰਤ ਕੇ ਉੱਥੇ ਜਾ ਕੇ ਉੱਥੋਂ ਹੀ ਸਮਾਨ ਚੱਕ ਲਏ। ਤੋ ਅਸੀਂ ਫੈਸਲਾ ਕੀਤਾ ਸਾਰੀ ਪਾਰਟੀ ਨੇ ਅੱਜ ਕਿ ਸਿੱਧਾ ਡੀਜੀਪੀ ਕੋਲ ਜਾਂਦੇ ਆ ਕਿ ਜੇ ਤੁਸੀਂ ਪਰਚਾ ਦੇਣਾ ਫਿਰ ਦਲੇਰੀ ਨਾਲ ਦਿਓ, ਸਿੱਧੇ ਦਿਓ, ਮਰਦਾਂ ਵਾਂਗੂ ਪਰਚਾ ਦਿਓ। ਐ ਨਹੀਂ ਹੈ ਕਿ ਲੁਕੋ ਲੁਕੋ ਕੇ ਗਰੀਬ ਬੰਦਿਆਂ ਦੇ ਘਰਾਂ ਨੂੰ ਚੱਕ ਕੇ, ਉਹਨਾਂ ਦੀ ਲੇਡੀਜ਼ ਨੂੰ ਤੰਗ ਕਰਕੇ, ਉਹਨਾਂ ਤੋਂ ਝੂਠੇ ਬਿਆਨ ਦੇ ਕੇ। ਅਸੀਂ ਸਮੁੱਚੀ ਕੋਰ ਕਮੇਟੀ।
ਹੁਣ ਡੀਜੀਪੀ ਨੂੰ ਦਫ਼ਤਰ ਨੂੰ ਘੇਰਿਆ ਸੁਖਬੀਰ ਬਾਦਲ ਤੇ ਐਂਡ ਜੁੰਡਲੀ ਨੇ। ਭਗਵੰਤ ਮਾਨ ਨੂੰ ਐਕਸ਼ਨ ਲੈਣਾ ਚਾਹੀਦਾ, ਭਗਵੰਤ ਮਾਨ ਨੂੰ ਮਜੀਠੀਆ ਸਮੇਤ ਤੇ ਜਿਹੜਾ ਕਿ ਆਪਣਾ ਸੁਖਬੀਰ ਬਾਦਲ ਸਮੇਤ ਇਹਨਾਂ ਉੱਤੇ ਐਨਐਸਏ ਲਾ ਕੇ ਇਹਨਾਂ ਨੂੰ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਇਹ ਲੋਕ ਕਹਿ ਰਹੇ ਆ, ਇਹ ਲੋਕਾਂ ਦੀ ਮੰਗ ਆ। ਲੋਕ ਕਹਿੰਦੇ ਆ ਕਿ ਜੇਕਰ ਇੱਕ ਅੰਮ੍ਰਿਤਧਾਰੀ ਜਿਹਨੂੰ ਤੁਸੀਂ ਕਹਿੰਦੇ ਕਿ ਅਜਨਾਲਾ ਦੇ ਵਿੱਚ ਕਾਂਡ ਕਰ ਦਿੱਤਾ, ਫਲਾਨਾ ਕਰ ਦਿੱਤਾ, ਉਹ ਤੇ ਐਨਐਸਏ ਲੱਗ ਸਕਦੀ ਆ, ਤਾਂ ਫਿਰ ਇਹਨਾਂ ਚੋਰਾਂ ਦੇ ਉੱਪਰ ਕਿਉਂ ਨਹੀਂ ਲੱਗਦੀ? ਇਹਨਾਂ ਲਟੇਰਿਆਂ ਦੇ ਉੱਪਰ ਕਿਉਂ ਨਹੀਂ ਲੱਗਦੀ ਜਿਨ੍ਹਾਂ ਨੇ ਪੰਜਾਬ ਲੁੱਟ ਕੇ ਸਾਰਾ ਖਾ ਲਿਆ, ਜਿਨ੍ਹਾਂ ਨੇ ਪੰਜਾਬ ਦੀ ਬਰਬਾਦੀ ਕਰ ਦਿੱਤੀ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੋਂ ਲੈ ਕੇ ਜਿਹੜਾ ਨਿਰੰਕਾਰੀ ਕਾਂਡ ਤੋਂ ਲੈ ਕੇ ਜਿਹੜਾ ਅੱਜ ਤੱਕ ਜੋ ਕੁਝ ਕੀਤਾ, ਇਨ ਤੁਹਾਡੇ ਰਾਜ ਦੇ ਵਿੱਚ ਅਕਾਲੀ ਦਲ ਨੂੰ ਮੈਂ ਕਹਿਣਾ, ਬਾਦਲ ਦਲ ਨੂੰ, ਤੁਹਾਡੇ ਰਾਜ ਦੇ ਵਿੱਚ ਜਵਾਪੇ ਲੱਗੇ ਆ। ਤੁਹਾਡੇ ਰਾਜ ਦੇ ਵਿੱਚ ਜਿਹੜਾ ਕਿ ਕਿਤਾਬਾਂ ਰੱਖਣ ਦੇ ਉਹਦੇ ਵਿੱਚ ਉਮਰਾਂ ਕੈਦਾਂ ਹੋਈਆਂ ਨੇ। ਤੁਹਾਡੇ ਰਾਜ ਦੇ ਵਿੱਚ ਕਿੰਨੇ ਨਿਹੱਥੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ।
ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਗੁਰਦਾਸਪੁਰ ਦਾ ਰਹਿਣ ਵਾਲਾ, ਤੁਹਾਡੀ ਪੁਲਿਸ ਨੇ ਮਾਰਿਆ। ਦੋ ਬਰਗਾੜੀ ਵਿੱਚ ਤੁਹਾਡੀ ਪੁਲਿਸ ਨੇ ਮਾਰਿਆ ਤੇ ਅਨੇਕਾਂ ਜਿਹੜੇ ਕਿ ਹੋਰ ਆ ਗੁਰੂ ਡੰਮ ਦਾ ਵਿਰੋਧ ਕਰਦੇ ਸੀ, ਤੇ ਪਤਾ ਨਹੀਂ ਤੁਸੀਂ ਕਿੰਨੇ ਕਿੰਨੇ ਸਿੱਖਾਂ ਨੂੰ ਸ਼ਹੀਦ ਕੀਤਾ। ਹੁਣ ਆਪਣੇ ਬਾਰੇ ਤੁਸੀਂ ਕਹਿੰਦੇ ਕਿ ਇਹ ਪੁਲਿਸ ਵਰਤ ਰਹੇ ਆ। ਭਾਈ ਕੋਈ ਘੱਟ ਨਹੀਂ, ਨਾ ਤੁਸੀਂ ਘੱਟ ਹੋ, ਨਾ ਹੀ ਘੱਟ ਆ, ਨਾ ਕੈਪਟਨ ਕੇ ਘੱਟ ਸੀ। ਜਿਹਦਾ ਰਾਜ ਆਉਂਦਾ, ਜਿਹਦੀ ਰਾਜ ਭਾਗ ਗੱਦੀ ਤੇ ਬੈਠ ਜਾਂਦਾ, ਉਹੀ ਚੰਮਦੀਆਂ ਚਲਾਉਂਦਾਗਾ। ਤੁਸੀਂ ਜਿਹੜਾ ਪੰਜ ਦਸ ਪੰਦਰਾਂ ਸਾਲ ਪਹਿਲਾਂ ਚੰਮਦੀਆਂ ਚਲਾਈਆਂ, ਹੁਣ ਤੁਸੀਂ ਭਾਲ ਦਿਓ ਕਿ ਸਾਨੂੰ ਉਹੀ ਮੌਕਾ ਦੇਵੇ, ਅਸੀਂ ਫੇਰ ਇਹਨਾਂ ਦੇ ਬਦਲੇ ਲਈਏ ਸਿੱਖਾਂ ਦੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਕਿ ਕੌਣ ਚਾਹੁੰਦਾਗਾ ਕਿ ਮਜੀਠੀਆ ਸਮੇਤ ਆ, ਸੁਖਬੀਰ ਬਾਦਲ ਸਮੇਤ ਆ, ਇਹਨਾਂ ਉੱਤੇ ਐਨਐਸਏ ਲੱਗੇ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਕਿਉਂਕਿ ਇਹ ਗੁੰਡਾਗਰਦੀ ਸਰੇਆਮ ਕਰਕੇ ਆਏ ਆ, ਡੀਜੀਪੀ ਦੇ ਦਫ਼ਤਰ ਦੇ ਵਿੱਚ ਘੇਰ ਕੇ ਆਏ ਆ, ਚੇਤਾਵਨੀ ਦੇ ਕੇ ਆਏ ਆ। ਇਹ ਦੇਖੋ ਹੁਣ ਕਿੱਡਾ ਵੱਡਾ ਮਸਲਾ ਹੈਗਾ। ਆਪਣੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।